ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਾਈ ਰਾਠ ਸਾਬੀ ਰਾਠ ਕੋ ਪਹੁੰਚ ਚੁੱਕੇ ਜੀ, ਪਿੰਡ ਚਾਟੀ ਪਿੰਡ, ਜ਼ਿਲ੍ਹਾ ਅੰਮ੍ਰਿਤਸਰ ਪੈਂਦਾ ਜੀ, ਤਹਿਸੀਲ ਵੀ ਅੰਮ੍ਰਿਤਸਰ। ਦੇਖੋ ਅੱਜ ਵੀ ਕੋਈ ਸੱਤ ਅੱਠ ਦੇ ਲਗਭਗ ਮੱਝਾਂ ਸੇਲ ਆ ਬਾਈਆਂ ਕੋਲ ਜੀ। ਤੇ ਆਓ ਫਿਰ ਬਾਈ ਜੀ ਨੇ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਸੰਦੀਪ ਸਿੰਘ, ਠੀਕ ਠਾਕ?
ਬਾਈ ਜੀ ਸਤਿ ਸ਼੍ਰੀ ਅਕਾਲ। ਹੋਰ ਜੀ ਸਤਿ ਸ਼੍ਰੀ ਅਕਾਲ ਬਾਈ ਜੀ, ਠੀਕ ਠਾਕ ਜੀ?
ਹੋਰ ਬਸ ਚੜ੍ਹਦੀ ਕਲਾ।
ਚਲੋ
ਸੰਦੀਪ ਚੈਨਲ ਡੇਅਰੀ ਚੈਨਲ ਵੇਖਣ ਵਾਲੇ ਸਾਰੇ ਭੈਣ ਭਰਾਵਾਂ ਨੂੰ, ਦੇਸਾਂ ਵਿਦੇਸਾਂ 'ਚ ਬੈਠਿਆਂ ਨੂੰ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਮੁਬਾਰਕਾਂ।
ਦੀਵਾਲੀ ਦੀਆਂ ਬਹੁਤ ਬਹੁਤ ਮੁਬਾਰਕਾਂ ਹੋਣ।
ਬਿਲਕੁਲ ਬਿਲਕੁਲ ਜੀ, ਬਾਤ ਜੀ ਬਾਤ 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 ਜੀ ਬਾਤ।
ਗੁਰੂ ਰਾਮਦਾਸ ਖੁਸ਼ੀਆਂ ਬਖਸ਼ੇ, ਹਰ ਇੱਕ ਦੇ ਘਰ ਚੜ੍ਹਦੀ ਕਲਾ ਕਰੇ ਮਹਾਰਾਜ। ਤੇ ਚਲੋ ਅੱਜ ਤੁਹਾਡੇ ਫੇਰ ਦਰਸ਼ਨ ਹੋਏ ਆ ਤੇ ਮਈਆਂ ਅੱਜ ਅੱਠ ਨੌ ਹੈਗੀਆਂ ਆ ਤੇ ਮਾਲ ਫਿਰ ਵਿਕੀ ਜਾਂਦਾ, ਜਿੱਦਣ ਕਿਤਨ ਯਾਦ ਕਰਨ ਲੱਗਦੇ ਉਦੋਂ ਫਿਰ ਇੱਧਰ ਉੱਧਰ ਡਾਂਗਰੀ ਤੈਨੂੰ ਪਤਾ ਗਾਹਕ ਲੱਗੇ ਲੈ ਜਾਂਦੇ।
ਚਲੋ ਹੋਰ ਮਾਲ ਵੇਖਦਾ ਬਾਈ ਜੀ? ਹਾਂਜੀ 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 ਹਾਂਜੀ।
ਚਲੋ ਹੋਰ ਭੈਣ ਭਰਾ ਜਿਹੜੇ ਆ ਤੇ ਇਦਾਂ ਹੀ ਕੰਮ ਚੱਲੀ ਚੱਲੀ ਜਾਂਦਾ ਆ।
ਚਲੋ ਤੇ ਕਿੰਨੇ ਵਜੇ ਅੱਜ ਫਿਰ?
ਅੱਜ ਅੱਠ ਜੇ।
ਠੀਕ ਹੈ, ਅੱਠ ਆ।
ਹਾਂਜੀ, ਤੇ ਹਾਂ ਆ ਸੋਟੀ ਫੜਿਓ।
ਠੀਕ ਆ, ਤੇ ਕਰੀ ਸ਼ੁਰੂ। ਦੱਸੋ ਜੀ।
ਇਹ ਪਹਿਲਣ ਝੋਟੀ ਜੇ, ਕੱਲ ਦੀ ਪਰਸੋਂ ਰਾਤ ਦੀ ਸੂਈ ਜੇ।
ਅੱਛਾ ਜੀ,
ਹਾਂ, ਉਹ ਬੱਚ ਕੱਟੀ ਮਗਰ ਜੇ।
ਠੀਕ ਆ।
ਹਾਂ,
ਤੇ ਬਾਜੀ ਕਿੰਨਾ ਕੁ ਇਸ ਟਾਈਮ ਬੋਲਾ ਦੁੱਧ?
ਬੋਲਾ ਜੇ ਤੇ ਸੰਦੀਪ ਸਿੰਘ ਉਹ ਸੱਤ ਅੱਠ ਕਿਲੋ ਹੋਊਗਾ ਦੁੱਧ।
ਠੀਕ ਆ।
ਤੇ ਹੁਣ ਜਿੱਦਾਂ ਕੱਟੀ ਥੱਲੇ ਖੁੱਲ ਖੱਲ ਚੰਗੀ ਗਈ ਆ ਤੇ ਇਹ ਆ ਵੀ ਰੰਗ ਢੰਗ ਬੁੱਗੀ ਬੱਗੀ ਚੰਗੀ ਆ।
ਹੂੰ ਹੂੰ ਆ ਲੈ ਹਾਜ਼ਮ ਸਿੰਘ ਦੀ ਕੁਆਲਿਟੀ ਨਹੀਂ ਠੀਕ ਹੈ ਫਿਰ, ਬਿਲਕੁਲ ਛੋਟਾ ਸਿੰਘ ਨੇ ਜੀ।
ਛੋਟਾ ਸਹਿਜ, ਹਾਂ ਸਿੱਧੀ ਤੋਰੋ ਸਿੱਧੀ।
ਚੁਆਈ ਜੋ ਵਧੀਆ ਨਿਕਲੇ ਬਾਜੀ,
ਚੁਆਈ ਬੜੀ ਪੋਲੀ ਆ, ਐ ਰੂੰ ਵਰਗੀ ਚੋਣ ਆ। ਅਜੇ ਥੋੜੀ ਭਲਾ ਭੁਲਾ ਹੋਈ ਫਿਰਦੀ, ਕੋਈ ਇੱਧਰ ਕਦੀ ਇੱਧਰ, ਅਜੇ ਸਿੱਧੀ ਸੱਦੀ ਹੋਣ ਵਾਲੀ ਆ ਦੋ ਚਾਰ ਦਿਨ ਅਜੇ।
ਰੰਗ ਰੂਪ ਬਹੁਤ ਸੋਹਣਾ ਝੋਟੀ ਨਾ, ਕਾਲੀ ਸਾ ਨਸਲ ਆ ਬਾਜੀ।
ਹਾਂ, ਰੰਗ ਰੁੰਗ ਬੜਾ ਤੇ ਬਾਕੀ ਚਲੋ ਸੋਹਣੀ ਆ ਜਿੰਨੀ ਵੀ ਹੈਗੀ ਨਸਲ ਆ ਕੱਟੀ ਦੀ।
ਕੱਟਾ ਮੈਂ ਕੱਟੀ ਜੀ?
ਕੱਟੀ ਆ, ਸਾਰੀਆਂ ਮਗਰੀ ਕੱਟੀਆਂ, ਇੱਕ ਮਗਰ ਕੱਟਾ।
ਕੱਟੀ ਆ। ਅੱਛਾ, ਸਾਰੇ ਮੈਂ ਕੱਟੀ ਆ। ਚਲੋ ਹਾਂਜੀ ਬਾਜੀ।
ਹਾਂ, ਬਾਕੀ ਸਾ ਛੇ ਛੇ ਕੱਟੀਆਂ। ਵੇਲਾ ਸੰਦੀਪ ਸਿੰਘ ਮੇਲਾ ਮੂਲਾ ਫਿਰ ਲੋਕਾਂ ਨੇ ਦੋ ਦੋ ਢਾਈ ਢਾਈ ਕਰੀ ਜਾਣਾ ਤੇ ਆਪਾਂ ਉਸ ਬੰਨੇ ਤੈਨੂੰ ਭੱਜ ਜਾਣਾ ਹੀ ਨਹੀਂ।
ਹੂੰ ਜਾਣਾ ਜੀ,
ਹਾਂ, ਤੇ ਇੱਕ ਪੰਜੀ ਦੀ ਦੇ ਦਈਏ,
ਉਹ ਜੋ ਮੰਨਦਾ ਨਹੀਂ, ਜਿੰਨਾ ਮਰਜ਼ੀ ਕਰ ਦੋ,
ਕਿੰਨਾ ਕੁ ਜਿੰਨਾ ਮਰਜ਼ੀ ਕਰਾ ਲਾ।
ਦੱਸ ਦਿਓ ਆਪੇ ਤੁਸੀਂ, ਆਪੇ ਦੱਸ ਦਿਓ।
ਵੀਹ ਦੀ ਦੇ ਦਈਏ
ਠੀਕ ਹੈ,
ਤੇ ਕਰਨਾ ਕੋਈ ਦੀਵਾਲੀ ਆਫਰ
ਫਿਰ ਤਾਂ ਬਾਲਾ ਫਿਰ ਬਹੁਤ ਵਧੀਆ ਕਰ ਦਿਓ ਫਿਰ।
ਹੈਂ, ਤਾਂ ਪੰਦਰਾਂ ਦੀ ਦੇ ਦਿਆਂ, ਠੀਕ ਆ।
ਚਲੋ ਨਹੀਂ ਠੀਕ ਹੈ, ਜੈ ਜੈ ਕੰਮ ਜੀ।
ਹੁਣ ਤਾਂ ਜਾਇਜ਼ ਆ। ਇਹ ਵੇਲਾ ਕੱਟੀ ਵੇਲਾ ਕਿੱਦਾਂ ਦੀ ਆ।
ਨਾ ਨਾ
ਕੱਟੀ ਪਾਣੀ ਬਾਰਾਂ ਕਿਲੋ ਦੇ ਦੇ, ਕੱਟੀ ਪਾਣੀ ਦਸ ਕਿਲੋ ਦੇ ਦੇ, ਪਰ ਜਿਹੜਾ ਲਿਬਾਸ ਆ ਕੱਟੀ ਨੂੰ ਕਿੱਦਾਂ ਦਾ ਲੱਗਾ।
ਹਾਂਜੀ, ਬਹੁਤ ਨਸਲਾਂ ਝੋਟੀ ਦੇ ਜੀ, ਬਿਲਕੁਲ ਬਿਲਕੁਲ ਜੀ।
ਹਾਂ, ਚਾਰ ਦਿਨ ਜੀ ਹੁਣ ਸਾਂਭ ਸੂਹ ਕੇ ਆ। ਹਾਂ, ਇਹ ਦੂਜਾ ਸੂਆ ਆ, ਇਹਨੂੰ ਅੱਜ ਛੇਵੇਂ ਤੋਂ ਸੱਤਵਾਂ ਦਿਨ ਸੂਈ ਨੂੰ ਹੋਇਆ ਤੇ ਗਿਆਰਾਂ ਕਿਲੋ ਤੋਂ ਸਟਾਰਟ ਹੋਈ ਆ।
ਤੇ ਆਹ ਹੈ ਜੀ। ਹਾਂਜੀ ਠੀਕ ਆ, ਗਿਆਰਾਂ ਕੋਲ ਇਸ ਟਾਈਮ ਸਟਾਰਟ ਆ।
ਹਾਂ, ਸਟਾਰਟ ਹੋ ਗਈ ਇਹਨੇ ਤੋਂ ਇਹ।
ਤੇ ਇਹ ਵੀ ਖੋਲੋ ਜੀ।
ਹਾਂ, ਮੈਂ ਮਤਲਬ ਕੋਈ ਹਫਤੇ ਦੀ ਦੋ ਤਿੰਨ ਹੀ ਮਹੀਂ ਸੂਈਆਂ, ਬਾਕੀ ਦੋ ਦੋ ਤਿੰਨਾਂ ਤਿੰਨਾਂ ਦਿਨਾਂ ਦੀਆਂ, ਕੋਈ ਰਾਤ ਦੀਆਂ ਵੀ ਦੋ ਮਹੀਂ ਸੂਈਆਂ ਆ।
ਲੋ ਜੀ। ਹਾਂ ਹਾਂਜੀ ਹਾਂਜੀ, ਲੈ
ਐ ਤੋਂ ਵੱਧ ਮੈਂ ਨਹੀਂ ਲੰਮੇ ਚੌੜੇ ਗੀੜ ਵਾਲੀ ਸੂਈ।
ਨਹੀਂ ਠੀਕ ਹੈ ਜੀ ਬਾਜੀ ਵੀ ਦੁੱਧ ਥਾਣੇ ਬੜਾ ਜ਼ਬਰਦਸਤ ਲੱਗੇਗਾ ਨਹੀਂ।
ਹਾਂ, ਥਾਣ ਬਰੀਕੀ ਚੰਗੀ ਆ, ਦੁੱਧ ਦੇ ਦੂਗੀ।
ਹੂੰ
ਮੈਂ ਅੱਗੇ ਅਗਲੇ ਦੀ ਸੇਵਾ।
ਆ ਜਾਓ ਜੀ, ਆ ਜਾਓ।
ਸਰੀਰ ਲਮਕਣਾ ਜਿਹਾ ਨਹੀਂਗਾ ਕਿਤੇ ਉਧਰ ਕਿਤੇ ਉਧਰ ਆਦਰ ਦੀ ਮੈਂ ਦੀ ਕੱਟੀ ਆ।
ਹਾਂ ਬਿਲਕੁਲ, ਦੁੱਧ ਦੁੱਧ ਵਾਲੇ ਮੈਂ ਬਿਲ ਹਾਂਜੀ ਹਾਂਜੀ ਹੂੰ
ਆਪਾਂ ਕਹੀ ਵੀ ਉਧਰੋਂ ਲਿਆਏ, ਉਹਦਾ ਕੋਈ ਫਾਇਦਾ ਨਹੀਂ ਹੈ ਕਿ ਉਧਰ ਦੀ ਮੈਂ ਦੀ ਕੱਟੀ ਆ।
ਹਾਂਜੀ।
ਇੱਕ ਦਸ ਦੇ ਦਈਏ, ਕਿੰਨੇ ਦੀ?
ਇੱਕ ਪੰਜ ਦੇ।
ਪੰਜ ਨਹੀਂ, ਅੰਦਰ ਕਰੀਏ ਫਿਰ
ਅੱਛਾ ਫਿਰ ਕਰ ਦੋ ਫਿਰ।
ਦੀਵਾਲੀ ਉਹ ਕੱਟੀ। ਮੈਂ ਚਲੋ ਪੰਜ ਦੀ ਪਾ ਕੇ ਵੀ ਵੇਚਦੀ ਆ, ਇਹ ਨਹੀਂ ਗੱਲ ਵੀ ਭਾਵੇਂ ਲੱਖ ਦੀ ਵੀ ਵੇਚ ਲਾ, ਕੋਈ ਚੱਕਰ ਨਹੀਂ ਆ, ਪਰ ਤੈਨੂੰ ਪਤਾ ਆਪਣੇ ਸ਼ੁਰੂ ਤੋਂ ਸੁਭਾਅ ਪਾਉਣਾ ਕਿ ਮਰਜ਼ ਨਹੀਂ ਬਸ।
ਹਾਂਜੀ। ਹੂੰ
ਸਿੱਧੀ ਸਰ ਪਚਾਨਵੇਂ ਹਜ਼ਾਰ ਦੀ ਝੋਟੀ ਲੈ,
ਨਹੀਂ ਠੀਕ ਹੈ, ਚੱਲਣ
ਠੀਕ ਹੈ ਹੁਣ।
ਜੈ ਜੀ ਜੀ ਕੰਮ ਬਸ ਕਹਿੰਦੇ ਹੁੰਦੇ ਨਹੀਂ।
ਹਾਂ, ਆ ਮੈਂ ਸੂਈ ਨਾ ਜੀ ਪੰਜਵਾਂ ਛੇਵਾਂ ਦਿਨ ਜਿਹਨੂੰ ਸੂਆ ਦੂਜਾ ਜੇ, ਚੁਆ ਚੂ ਬਹੁਤ ਚੰਗਾ ਲੱਗਾ ਜੇ।
ਆ ਜਾਓ ਜੀ ਆਹ। ਅੱਛਾ ਜੀ। ਹਾਂਜੀ। ਹੂੰ
ਉੱਨੀ ਕੀ ਆ ਦਾਗ ਇਹਦੇ ਹੈਗੇ ਜੇ, ਇਹ ਕੁਦਰਤ ਵੱਲੋਂ ਜੇ, ਕੋਈ ਇਹ ਨਹੀਂ ਵੀ ਅੱਜ ਨਵੇਂ ਸ਼ੁਰੂ ਹੋਏ ਆ।
ਹਾਂਜੀ ਹਾਂਜੀ ਹਾਂਜੀ।
ਦੂਜਾ ਸੂਆ ਜੇ, ਦਸ ਤੋਂ ਗਿਆਰਾਂ ਕਿਲੋ ਤੇ ਵੀ ਸਟਾਰਟ, ਸਿਰਫ ਚੌਥੇ ਪੰਜਵੇਂ ਦਿਨ ਦੀ ਸੂਈ।
ਦਸ ਤੋਂ ਗਿਆਰਾਂ ਕੋਲ ਚੌਥੇ ਖੋਲੋ ਜੀ।
ਦੁੱਧ ਜਿਸ ਤਰ੍ਹਾਂ ਚੱਲਣ ਡਈ ਹੈ ਨਾ, ਤੇ ਜਿੱਦਾਂ ਚਾਰੂ ਚੂਰਿਆ ਮੇਰਾ ਹਾਲ ਵੀ ਬਾਰਾਂ ਤੋਂ ਟੱਪ ਜੂਗੀ।
ਹਾਂਜੀ। ਹੂੰ ਟੱਪ ਜਾਊਗੀ।
ਤੇ ਬੜਾ ਹੁੰਦਾ ਸੰਦੀਪ ਸਿੰਘ ਇੰਨਾ ਦੁੱਧ, ਚਲੋ ਕਹਿਣ ਨੂੰ ਐਵੇਂ ਬੜਾ ਜ਼ਿਆਦਾ ਵੀ ਜਿਹੜਾ ਪੰਦਰਾਂ ਪੰਦਰਾਂ ਸੋਲਾਂ ਸੋਲਾਂ ਕਿਲੋ ਕੇ ਜੀ।
ਬਹੁਤ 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 ਹੁੰਦਾ ਜੀ। ਬਿਲਕੁਲ ਜੀ।
ਹਾਂ, ਬਾਕੀ ਨਿੱਗਰ ਬਹੁਤ ਆ, ਲੇਵੇ ਦੀ ਚੁਆਈ ਬਹੁਤ ਚੰਗੀ ਲੱਗੀ ਆ।
ਨਹੀਂ ਠੀਕ ਹੈ ਜੀ।
ਹਾਂ
ਆ ਜਾਓ ਜੀ, ਆ ਜਾਓ ਆ ਜਾਓ ਆ ਜਾਓ। ਕੱਟੀ ਮਗਰੇ ਨੇ ਸਾਰੇ ਦੇ।
ਨਾ ਇਹਦੇ ਮਗਰ ਕੱਲੀ ਮਗਰ ਕੱਟਾ ਜੇ।
ਅੱਛਾ ਅੱਛਾ ਠੀਕ ਹੈ।
ਹਾਂ, ਬਾਕੀ ਸਾਰੀਆਂ ਮਗਰ ਕੱਟੀਆਂ ਜੇ, ਇਹਦੇ ਮਗਰ ਕੱਲੀ ਮਗਰ ਕੱਟਾ ਜੇ।
ਤੇ ਇਹਦੀ ਬਾਜੀ ਫਿਰ ਕੀਮਤ?
ਦੇ ਦਈਏ ਪਚਾਨਵੇਂ ਦੀ ਕਿ ਘੱਟ ਕਰਨਾ ਕੋ?
ਨੱਬੇ ਦੀ।
ਨੱਬੇ ਦੀ ਤੇ ਦੋ ਹਜ਼ਾਰ ਹੋਰ ਨਾ ਛੱਡੀਏ ਦੀਵਾਲੀ ਆਫਰ ਅਠਾਸੀ ਦੀ।
ਅਠਾਸੀ। ਚੱਲਣ ਚੱਲਣ ਦਾ।
ਬਾਬਾ ਜੀ ਕਰਨਾ ਕੋ ਦੱਸੋ, ਦੇਣਾ ਤੁਸੀਂ ਆਫਰ ਦੇ ਸਕਦੇ ਭਰਾ ਆ, ਫਿਰ ਕੀ ਹੋਇਆ, ਕੋਈ ਛੱਡ ਦੇ ਜੋ ਤੇਰਾ ਮਨ ਕਰਦਾ।
ਦੱਸੋ ਦੱਸੋ। ਆ ਸਹੀ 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 ਗੱਲ। ਦੱਸੋ ਬਾਬਾ ਹੈ। ਚਲੋ ਜਾਨ ਠੀਕ ਠੀਕ ਜਾਨ ਸਤਾਸੀ ਹੈ।
ਸਤਾਸੀ ਦੀ ਅੰਦਰ ਦੇ ਦੇ, ਠੀਕ ਹੈ ਸੰਦੀਪ ਸਿੰਘ। ਹਾਂ, ਆ ਵੀ ਝੋਟੀ ਦੂਜਾ ਸੂਆ ਸੂਈ ਜੇ, ਗਿਆਰਾਂ ਕਿਲੋ ਤੋਂ ਇਹ ਸਟਾਰਟ ਜੇ, ਮਗਰ ਕੱਟੀ ਜੇ।
ਹਾਂਜੀ।
ਕੱਟੀ ਵੇਖ ਕਿੱਦਾਂ ਦੀ ਆ ਸਾਰੀ।
ਇਹ ਇਹ ਵੀ ਤੋਰੋ ਜੀ।
ਹਾਂ, ਥੋੜੀ ਲਾਗੋਂ ਹੋਈ ਫੜ।
ਚੁਆਈ ਇਹਦੀ ਵਧੀਆ ਜੀ।
ਚੁਆਈ ਕੋਈ ਉੱਨੀ ਕੀ ਹੈ ਹੀ ਨਹੀਂ ਕਿਸੇ।
ਬਿਲਕੁਲ ਜੀ
ਹਾਂ, ਆਪਾਂ ਉਧਰ ਹੀ ਤੁਹਾਨੂੰ ਦੱਸਤਾ ਜੀ, ਉਹ ਆਪਾਂ ਪਹਿਲਾਂ ਦੱਸ ਦੇਣੇ, ਮੁੜ ਕੇ ਅਗਲਾ ਇੱਥੇ ਘਰ ਆਣ ਕੇ ਬਹਿ ਕੇ ਮੁੜ ਕੇ ਉੱਠ ਕੇ ਜਾਵੇ, ਉਹਦਾ ਕੀ ਫਾਇਦਾ? ਫਿਰ ਵੀ ਉਹੀ ਆਪਣਾ ਚਿਹਰਾ ਰਹਿਣਾ, ਫਿਰ ਵੀ ਗੱਲ ਜੇ ਆਪਾਂ ਵੀ ਕਰਨੀ, ਪਹਿਲਾਂ ਹੀ ਉਹ ਗੱਲ ਦੱਸਿਓ ਜਿਹੜੀ ਹੈਗੀ ਹੈ।
ਬਿਲਕੁਲ ਬਾਜੀ ਬਿਲਕੁਲ।
ਚੋਣ ਮੈਂ ਦੱਸਣ ਡਈ ਆਂ, ਥਣ ਕੀ ਲੱਗੇ ਆ।
ਹੂੰ ਥਾਨ ਕੀ ਲੱਗੇ ਬਿਲਕੁਲ।
ਬਾਕੀ ਸੰਦੀਪ ਸਾਹਿਬ ਆਪਾਂ ਵੀ ਰੁਪਈਏ ਦੇ ਕੇ ਆਏ ਆ, ਗਲਤ ਮੈਂ ਕਿਉਂ ਲਈਏ, ਕਿਉਂ ਲਈਏ ਮੈਂ ਗਲਤ?
ਹਾਂਜੀ ਹਾਂ, ਗਲਤ ਕਿਉਂ ਲਈ? ਸਹੀ ਗੱਲ ਹੈ ਜੀ। ਨਾ ਨਾ ਸਹੀ ਗੱਲ ਹੈ।
ਕਈ ਵਾਰ ਹੁੰਦਾ ਬੰਦਾ ਲਾਲਚ ਨੂੰ ਗਲਤ ਮੈਂ ਲੈ ਲੈਂਦਾ ਆ ਵੀ ਚੱਲ ਘੱਟ ਵੱਧ ਘੱਟ ਵੱਧ ਅੱਜ ਦੋ ਚਾਰ ਹਜ਼ਾਰ ਅਗਲੇ ਤੇ ਫੇਰ ਵੇਖੀ ਪਿੱਛੋਂ ਗਲਤ, ਆਪਣਾ ਗਾਂ ਗਾਹਕ ਮਰ ਜੂ।
ਜੋ ਮਿਲਦੀ ਵੀ ਚਲੋ। ਹਾਂਜੀ ਹਾਂ ਨਹੀਂ ਬਿਲਕੁਲ ਗਾਹਕ ਮਰ ਜਾਣਾ।
ਆਪਾਂ ਨੂੰ ਕੀ ਲੋੜ ਆ ਗਲਤ ਕਿਸੇ ਬੰਨੇ ਲੈਣ ਦੀ?
ਇਹਦੀ ਬਾਜੀ ਫਿਰ ਕੀਮਤ?
ਝੋਟੀ ਤੇ ਪਚਾਨਵੇਂ ਹਜ਼ਾਰ ਦੀ ਲੱਖ ਦੀ ਪਾਲਾ ਵਿਕਦੀ ਆ, ਸਿਰਫ ਇਹਦੀ ਹਾਂ ਨਾ ਨੱਬੇ ਹਜ਼ਾਰ।
ਚਲੋ ਨੱਬੇ ਹਜ਼ਾਰ ਦੇ ਜਾਨ ਦੋ।
ਹਾਂ, ਨੱਬੇ ਪੰਜਾਹ ਦਾ ਲੈ।
ਤੇ ਆਹ ਬਾਜੀ।
ਇਹ ਪਰਸੋਂ ਸੂਈ ਜੇ, ਉਹ ਕੱਟੀ ਜੇ, ਉਹਨੂੰ ਗਿੱਲੇ ਨਾੜੂ ਦੇ ਵਿਖਾ ਦੇ, ਲੈ ਜਾ ਖੋਲ ਕੇ ਉਹਨੂੰ।
ਅੱਛਾ ਖੋਲੋ ਜੀ ਬਾਜੀ ਇਹਨੂੰ ਵੀ।
ਹਾਂ, ਪਰਸੋਂ ਸੂਈ ਜੇ, ਇਹ ਦੋਵੇਂ ਇਕੱਠੀਆਂ ਸੂਈਆਂ ਪਰਸੋਂ।
ਲਓ ਜੀ,
ਸਿੱਧੀ ਜਾਣ ਦੇ ਆਸਤੇ ਪਹਿਲਾਂ ਬੱਚੇ ਦਾ ਜਾਣਾ ਕਾਲੀ ਪੈਂਦੀ ਥੋੜ੍ਹੀ।
ਇਹ ਵੀ ਦਿਖਾ।
ਹਾਂ, ਬੱਚਾ ਜੇ ਉਹਨਾਂ ਨੂੰ ਕਰੀ ਬੱਚਾ ਮੜਾ ਬੌਲਾ ਜੇ ਵੇਖ ਲਓ ਵੀ ਜੇ ਪਰਸੋਂ ਸੂਈ ਜੇ, ਬੱਚਿਆਂ ਨੂੰ ਕਮਾਓ, ਵੇਖ ਲਓ ਗਿੱਲਾ ਨਾੜੂ ਜਿਹਾ ਨਾਲ, ਉਹ ਵੇਖ ਲਓ ਮਤਲਬ ਨੌ ਲਾ ਲਓ, ਅੱਠ ਲਾ ਲਓ, ਨੌ ਕਿਲੋ।
ਤੇ ਬਾਜੀ ਕਿੰਨੇ ਬੋਲਾ ਥੱਲੇ? ਹਾਂ
ਹੁਣ ਆਪਾਂ ਵੀ ਬਿਲਕੁਲ ਦੋ ਦਿਨਾਂ ਦੀ ਸੂਈ ਥੱਲੇ ਬਾਰਾਂ ਤੇਰਾਂ ਸੰਦੀਪ ਸਿੰਘ ਕਹਿ ਦੀ ਉਹ ਨਹੀਂ ਫੱਬਦਾ।
ਬਿਲਕੁਲ।
ਦੁੱਧ ਦੇ ਦਊਗੀ ਗਿਆਰਾਂ ਬਾਰਾਂ ਕਿਲੋ, ਇਹ ਨਹੀਂ ਵੀ ਗੱਲ ਨਹੀਂ ਦਊਗੀ, ਦੇ ਦਊਗੀ।
ਹੈ ਵੀ ਨੀਲੀ ਜੀ ਆ ਗਈ ਮੈਂ ਜੀ।
ਆਹ ਖੁੜ ਮੁੱਛ ਮੱਛ ਆਉਂਦੀ ਗਾੜੀ, ਚੁਆਈ ਬੜੀ ਚੰਗੀ, ਰੂੰ ਵਰਗੀ ਆ।
ਇਹ ਇੱਧਰ ਲੈ।
ਹਾਂ, ਦਿਹਾੜੀ ਡੰਗ ਜਦੋਂ ਤੁਹਾਨੂੰ ਪਤਾ ਮਹੀਂ ਮਾਂ ਸਿੱਧੀਆਂ ਸੁੱਧੀਆਂ ਹੁੰਦੀਆਂ ਨਿਕਲ ਕੇ।
ਹੂੰ ਇਹਦੀ ਬਾਜੀ ਫਿਰ ਕਿਵੇਂ ਦਾ?
ਵੇਖ ਲਾ ਜਿੰਨੇ ਦਾ ਫਿਰ ਸੰਦੀਪ ਸਿੰਘ ਦੇ। ਹਟ ਹਟ, ਥੋੜ੍ਹੀਆਂ ਭੀੜੀਆਂ ਬੰਨੀ ਜਾਓ।
ਹਾਂਜੀ,
ਇਹ ਵੀ ਸੰਦੀਪ ਸਾਹਿਬ ਲੱਖ ਮੁੱਲ ਕਰੀਏ, ਪਚਾਨਵੇਂ ਕਰੀਏ, ਕੋਈ ਚੱਕਰ ਨਹੀਂ, ਸਿਰਫ ਇਹ ਵੀ ਨੱਬੇ ਹਜ਼ਾਰ ਦੀ।
ਨੱਬੇ ਹਜ਼ਾਰ ਦੀ।
ਆਹ ਇਹ ਵੀ ਨੱਬੇ ਹਜ਼ਾਰ।
ਚਲੋ ਜਾਣ ਦਿਓ, ਠੀਕ ਹੈ।
ਆ ਮੈਂ ਪਰਸੋਂ ਸੂਈ ਆ, ਚਲੋ ਵੀਡੀਓ ਵੀ ਮਾਲਕ ਵੇਂਦੇ ਹੋਣਗੇ, ਇਹ ਨਹੀਂ ਮੈਨੂੰ ਪਤਾ, ਪਰ ਦੁੱਧ ਦੀ ਉਹਨਾਂ ਬੜੀ ਸ਼ਾਦੀ ਦਿੱਤੀ ਜਾਂਦੀ, ਸਾਡੀ ਮੈਂ ਦੁੱਧ ਤੇਰਾਂ ਕਿਲੋ ਕਰ ਦਿੰਦੀ।
ਹੂੰ ਅੱਛਾ,
ਪਰਸੋਂ ਹੀ ਸੂਈ, ਗਿੱਲੇ ਨਾੜੂ ਦੇ ਦਾ ਬੱਚਾ ਜੀ।
ਠੀਕ ਹੈ,
ਹਾਂ, ਅਗਲਾ ਬਾਕੀ ਦੇਖਦੀ ਆ ਮੈਂ ਜਿਹੜੀ ਦੋ ਦਿਨਾਂ ਦੀ ਸੂਈ ਆ, ਜੋਸ਼ ਲਈ ਫਿਰਦੀ ਆ, ਦੁੱਧ ਕਰੂ ਕਿਉਂ।
ਬਿਲਕੁਲ ਜੀ ਬਾਜੀ।
ਹਾਂ, ਬਹੁਤ ਜ਼ਿਆਦੀ ਮੈਂ ਚੰਗੀ ਦੁੱਧ ਵਾਲੀ, ਮੈਂ ਭਾਵੇਂ ਪਤਾ ਹੀ ਨਹੀਂ ਕੋਈ ਨਹੀਂ, ਮੈਂ ਸੱਤ ਕਿਲੋ ਟਾਈਮ ਦਾ ਮੈਂ ਦੁੱਧ ਦੇ ਦੇ ਕੇ ਚੰਗੇ ਮਾੜੇ ਮੋਟੇ ਸਿੰਘ ਤੇ ਅਸੀਂ ਤੈਨੂੰ ਉਧਰ ਨੂੰ ਦੱਸਿਆ ਵੀ ਅਸੀਂ ਪਿਛਲੇ ਬੰਨੇ ਵੇਹਨੇ ਆ ਜ਼ਿਆਦਾ।
ਇਹ ਦੁੱਧ ਵਾਲੀ ਮੈਂ ਜੀ, ਲੇਵਾ ਲੇਵਾ ਵੇਖੋ ਕਿੱਡਾ। ਸਿੰਘਾਂ ਨੂੰ ਕੀ ਹੈ ਬਾਈ ਜੀ, ਸਿੰਘਾਂ ਦੁੱਧ ਵੇਖਦੇ ਆ। ਹਾਂ ਹਾਂਜੀ, ਸਿੰਘਾਂ ਨੂੰ ਨੀ ਵੇਖਦੇ, ਸਹੀ ਗੱਲ ਹੈ ਬਿਲਕੁਲ।
ਚਲੋ ਸਿੰਘਾਂ ਵਾਲੀ ਉਹ ਲਿਆਂਦੀ ਆ, ਚਲੋ ਇੱਕ ਅੱਧੀ ਕੋਈ ਨਹੀਂ ਆ। ਖਾ ਸਿੱਧੀ ਮੜੀ ਤੋਰ ਦੇ।
ਹਾਂ, ਇਹਨੇ ਮਗਰ ਕੱਟੀ ਹੈ ਜੀ।
ਇਹਦੇ ਮਗਰ ਵੀ ਕੱਟੀ ਆ, ਇਹਦਾ ਵੀ ਉਹ ਗਿੱਲਾ ਨਾੜੂ ਨਾਲ ਉਹ ਬੱਚਾ ਪਰਲਾ ਵੀ।
ਹੂੰ
ਜਿਹੜੀ ਜਿੱਦਾਂ ਆਊ ਉਦਾਂ ਸੰਦੀਪ ਸਿੰਘ ਦੱਸਣੀ ਆ।
ਬਿਲਕੁਲ ਜੀ।
ਬਾਬਾ ਬੌਕਰ ਨਿਕਲ
ਇਹ ਇੱਧਰ ਕਰ ਦੋ ਮਾੜਾ।
ਨਾ
ਇਹਦੀ ਬਾਜੀ ਫਿਰ ਕੀਮਤ?
ਉਹ
ਹਾਂਜੀ,
ਚੱਲਣ ਦੇ ਉਹਦੇ ਮੁੱਲ ਹੀ ਸੰਦੀਪ ਸਿੰਘ ਨੱਬੇ ਦੀ ਚੱਲਣ ਦੇ, ਕੋਈ ਨਹੀਂ, ਅੱਜ ਦੀਵਾਲੀ ਆਫਰ ਹੀ ਚੱਲਣ ਦੇ।
ਕਿੰਨਾ ਜੀ? ਨੱਬੇ ਦੀ। ਚਲੋ ਜਾਨ ਦੇ ਨੱਬੇ ਦੀ ਬਸ ਜਾਨ ਦੋ।
ਐਨ ਹੁਣ ਇੱਕ ਦਸ ਦਸ ਕਹਿ ਕੇ ਮੁੜ ਕਹਿਣਾ ਪੰਜ ਘਟਾ ਦਸ ਘਟਾ ਦਾ, ਕਿਹਨਾਂ ਹੀ ਚੱਲਣ ਦੇ, ਘਟਾਉਣ ਦੀ ਲੋੜ ਹੀ ਨਹੀਂ।
ਹਾਂ, ਲੋੜ ਹੀ ਨਹੀਂ, ਚਲੋ ਬਿਲਕੁਲ ਸਹੀ ਗੱਲ ਹੈ ਜੀ।
ਹਾਂ,
ਤੇ ਆਹ ਕੋਨੇ ਜੀ।
ਇਹ ਤੇ ਇੱਕ ਤੋਹਫਾ ਹੀ ਅੱਗੇ ਨੂੰ ਗਿਆ।
ਅੱਛਾ,
ਹਾਂ,
ਇਹ ਵੀ ਸੂਈ।
ਨਹੀਂ ਇਹ ਸੂਣ ਵਾਲੀ ਆ, ਇਹ ਆ ਸਵੇਰੇ ਸੂਪੂਗੀ, ਪਰ ਥੋੜੇ ਕੱਪੜੇ ਘੱਟ ਆ ਉੱਤੇ, ਪਰ ਬਰੀਕੀ ਬੜੀ ਆ।
ਅੱਛਾ, ਇੱਕ ਲੈ ਵੀ ਸ਼ੰਭੂ ਵੀ ਦਿਖਾ। ਉਹ ਲੇਵਾ ਇਸ ਤਰ੍ਹਾਂ ਹੀ ਕਰਾਇਆ ਮੈਂ
ਹਾਂ, ਲੇਵਾ ਵੇਖ ਵੀ ਕੀ ਬਣਾਈ ਫਿਰਦੀ, ਅਜੇ ਬਣ ਜੂਗੀ, ਅਜੇ ਦੋ ਤਿੰਨ ਦਿਨ ਕੱਢਦੀ, ਜ਼ਿਆਦੇ ਤੇ ਨਹੀਂ, ਦੋ ਤਿੰਨ ਦਿਨ ਲੈ ਜੂਗੀ।
ਹੈ।
ਸਾਡੇ ਕੋਲ ਰਾਤੀ ਆਈ ਆ।
ਹਾਂਜੀ, ਸੰਭਾਲ ਘੱਟ ਹੋਈ ਥੋੜੀ ਹਨਾ ਭਾਜੀ, ਸੰਭਾਲ ਘੱਟ ਹੋਈ ਥੋੜੀ ਜੀ।
ਹੈਂ, ਥੋੜੀ ਸੰਭਾਲ ਘੱਟ ਕੀਤੀ, ਜਿੰਨੀ ਮੈਂ ਥੱਲਿਓਂ ਚੰਗੀ ਹੈ ਨਾ, ਉਮਰ ਚੰਗੀ ਆ, ਸੰਭਾਲ ਨਹੀਂ ਕਿਸੇ ਕੀਤੀ।
ਹੂੰ ਹਾਂ
ਚਲੋ ਮੁੱਲ ਵੀ ਫਿਰ ਉਹਨਾਂ ਕੀ ਵੱਟਣਾ ਅਗਲੇ ਨੇ, ਗੱਲ ਤੇ ਫਿਰ ਇਹੋ ਸਾਂਭੀ ਦੀ ਦਸ ਪੰਦਰਾਂ ਹਜ਼ਾਰ ਤਾਂ ਚੜ੍ਹਨੀ ਸੀ, ਲਹੂ ਦਾ ਹੀ ਮੁੱਲ ਪੈਣਾ ਸੀ।
ਆ ਬਿਲਕੁਲ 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 ਜੀ। ਹੂੰ ਹਾਂ, ਲਾਊ ਦਾ ਮੁੱਲ ਪੈਣਾ।
ਹਾਂ, ਬਾਕੀ ਬਰੀਕੀ ਬੜੀ ਆ, ਬਰੀਕੀ ਬਰੂਕੀ ਨਾਲ ਇਧਰ ਕਾਗਜ਼ ਤਰਗੀ ਪਈ ਆ ਸਾਰੀ।
ਇਹਦੀ ਇਹਦੀ ਭਾਜੀ ਫਿਰ ਕੀਮਤ? ਉਹ ਕਾਗਜ਼
ਹਾਂ, ਪਚਾਸੀ ਦੇ ਦਈਏ
ਅੱਸੀ ਦੀ।
ਸਿੱਧੀ, ਖੁਸ਼ ਆ? ਚੱਲ ਜਦ ਦੇ ਦਾਂਗੇ ਬਾਬਾ, ਛੋੜ ਕਰ ਇਹਦੀ, ਕਰ ਛੋੜ ਦੀ।
ਜਾਣ ਦੋ, ਛੋੜ ਕਰ ਬਾਬਾ, ਕਰ ਦੋ ਅਠੱਤਰ ਹਜ਼ਾਰ ਦੀ।
ਚੱਲ ਹੁਣ ਕਹਿਤਾ ਤੇ ਹੁਣ ਆਪਾਂ ਕਹਿਣਾ ਚੱਲ ਲੱਗਦੇ ਫਿਰ ਜਿਹੜੀ ਕਹਿਤੀ ਤੇ ਕਹਿਤੀ।
ਚਲੋ ਜਾਣ, ਠੀਕ ਹੈ।
ਆਹ ਰਾਤ ਦੀ ਸੂਈ ਜੇ, ਕੱਲ ਦੁਪਹਿਰੇ ਸੂਈ ਆਹ ਕੱਟੀ ਇਹਦੇ ਹਾਂ, ਡਰਾਮੀ ਆ ਕੇ।
ਅੱਛਾ, ਇਹ ਵੀ ਤੋਰੋ ਜੀ। ਡਰਾਮੇ ਹੈ ਜੀ, ਵਾਕਈ ਡਰਾਮੇ ਬੰਨੇ ਮੈਂ ਉਹੀ ਗੱਲ ਤੁਹਾਡੀ ਫਿਰ ਆ ਜਾਂਦੀ ਵਾਰ-ਵਾਰ ਕਿ ਤੁਸੀਂ ਸਿੰਘਾਂ ਨੂੰ ਵੇਖਦੇ ਕਿ ਦੁੱਧ ਹੈ।
ਹਾਂ, ਡਰਾਮੀ ਬੰਨੀ ਫਿਰਦੀ। ਅਸੀਂ ਤਾਂ ਪਿੱਛੋਂ ਜਦੋਂ ਵੇਖਦੇ ਸਾਨੂੰ ਅਗਲਾ ਬੰਨਾ ਤੇ ਮੁੜ ਕੇ ਸਾਨੂੰ ਦਿਖਦਾ ਹੀ ਨਹੀਂ, ਜਦੋਂ ਮਗਰਲੇ ਬੰਨੇ ਹੁੰਦੇ ਆ।
ਹਾਂ,
ਚੋਣ ਵੀ ਬੜੀ ਨਿਕਲੀ ਮੈਂ ਚੰਗੀ।
ਠੀਕ ਆ।
ਹੂੰ ਦੁੱਧ ਬਾਰਾਂ ਤੇਰਾਂ ਕਿਲੋ ਤੋਂ ਨਹੀਂ ਥੱਲੇ ਨਹੀਂ।
ਨਹੀਂ ਨਹੀਂ।
ਚਲੋ ਹੁਣ ਐਵੇਂ ਤੈਨੂੰ ਅੱਗੇ ਵੀ ਦੱਸਿਆ ਵੀ ਲੇਵੇ ਵੇਖ ਮੈਂ ਕਹੀ ਜਾਈ, ਉਹਦਾ ਕੋਈ ਫਾਇਦਾ ਨਹੀਂ ਆ।
ਹੂੰ ਬਿਲ ਬਿਲ ਬਿਲ
ਜਦੋਂ ਦੁੱਧ ਤੇ ਗਿਆਰਾਂ ਬਾਰਾਂ ਮੈਂ ਦੇ ਦੇ ਤੇ ਆਤਮਾ ਠੰਡੀ ਕਰ ਦਿੰਦੀ ਆ।
ਦੇ ਦੇ ਬਿਲਕੁਲ।
ਚਲੋ ਹਾਂ ਜੇ ਡੇਢ ਦੋ ਲੱਖ ਲਾਇਆ ਫੇਰ ਫੇਰ ਘੱਟ ਦਿੰਦੀ ਮੈਂ ਦੁੱਧ, ਫੇਰ ਔਖਾ ਅਗਲੇ ਨੂੰ।
ਹੂੰ
ਇਹ ਇਸ ਭਾਅ ਨੂੰ ਤੇ ਕੋਈ ਚੱਕਰ ਹੀ ਨਹੀਂ ਜੇ।
ਇਹਦੀ ਭਾਈ ਇਹਦੀ ਕੀਮਤ
ਕਰ ਲਓ ਤੂੰ ਤੇ ਬਾਬਾ ਰਲ ਮਿਲ ਕੇ ਹੁਣ ਆਖਰੀ ਮੈਂ ਜਦੋਂ ਵੇਖੀ ਡੱਠੀ ਵੇਖੀ ਡੱਠੀ ਮੈਂ ਤੇ ਮੈਂ ਤੇ ਨੱਬੇ ਹਜ਼ਾਰ ਦੀ ਪਚਾਨਵੇਂ ਦੀ ਵੀ ਕਹਿ ਵੇਚਦੀ ਆ, ਨੱਬੇ ਦੀ ਵੇਚਦੀ ਏ।
ਬਾਬਾ ਜੀ ਦੱਸ ਦਿਓ, ਤੁਸੀਂ ਆਪੇ ਹੀ ਦੱਸ ਦਿਓ। ਹਾਂ, ਦੱਸ ਦਿਓ ਵੀ ਅੱਸੀ ਹਜ਼ਾਰ ਦੀ ਵੀ ਜਾਣ ਦਿਓ, ਅੱਸੀ ਦੀ।
ਹੈਂ ਹੈਂ ਨਹੀਂ ਅੱਸੀ ਦਾ ਧੱਕਾ ਹੈ, ਇੰਨਾ ਵੀ ਨਾ ਮੇਰੇ ਨਾਲ ਕਰੋ। ਹੈਂ ਦੱਸਦਾ ਨਹੀਂ, ਪਰ ਹੁਣ ਜੇ ਸੰਦੀਪ ਸਿੰਘ ਕਹਿ ਤਾ ਨਾ, ਹੁਣ ਮੈਂ ਸੌ ਵੀ ਉੱਤੇ ਨਹੀਂ ਕਹਿਣਾ ਤੈਨੂੰ।
ਹਾਂ, ਠੀਕ ਹੈ।
ਉਦਾਂ ਮੈਂ ਪਚਾਸੀ ਮੁੱਲ ਦਾ ਪਾਉਣਾ ਸੀ, ਹੁਣ ਤੂੰ ਅੱਸੀ ਕਹਿ ਤਾ ਨਾ ਜੇ, ਹੁਣ ਦਾ ਸੌ। ਬਾਕੀ ਜਿਹੜਾ ਆ ਮੈਂ ਅੱਸੀ ਹਜ਼ਾਰ ਦੀ ਲੈ ਗਿਆ, ਉਹਨੂੰ ਕੀ ਘਾਟਾ, ਕੀ ਘਾਟਾ ਨਾ ਇਸ ਮੈਂ ਦਾ ਅੱਸੀ ਹਜ਼ਾਰ
ਹਾਂ, ਨਹੀਂ ਕੋਈ ਘਾਟਾ ਨਹੀਂ ਜੀ, ਨਾ ਨਾ ਕੋਈ ਘਾਟਾ, ਸਹੀ ਗੱਲ, ਬਿਲਕੁਲ ਸਹੀ ਗੱਲ।
ਹੈਂ ਉਹਦੇ ਕੀ ਘਾਟਾ ਨੂੰ, ਜਿਹੜਾ ਲੈ ਗਿਆ ਲੈ ਗਿਆ, ਜਿਹੜਾ ਰਹਿ ਗਿਆ ਰਹਿ ਗਿਆ।
ਬਸ ਇਹ ਇਹ ਮੌਕਾ ਹੀ ਹੈ ਜੀ।
ਹਾਂ
ਤੇ ਲੋ ਜੀ, ਇਹ ਆਹੀ ਪਸ਼ੂ ਸੇਲ ਆ ਬਾਈਆਂ ਕੋਲ ਜੀ, ਤੇ ਭਾਅ ਵੇਖ ਬਿਲਕੁਲ ਜਾਇਜ਼ ਜੀ। ਬਾਕੀ ਮੇਰੇ ਵੀਰ ਇੱਥੇ ਆਓ, ਚੈੱਕ ਕਰੋ, ਚੁਆਈ ਕਰੋ, ਪਾਸ ਕਰੋ, ਉਹ ਤੁਹਾਡਾ ਹੱਕ ਬਣਦਾ ਕਿ ਤੁਸੀਂ ਪੈਸੇ ਲੈਣਾ ਨਾ ਬਾਈ ਜੀ।
ਹੂੰ ਹਾਂ
ਤੇ ਹੁਣ ਤੁਹਾਨੂੰ ਪਤਾ ਹੀ ਹੈ, ਪਹਿਲਾਂ ਦੱਸ ਹੀ ਦਿੱਤਾ ਭਾਈ, ਅਸੀਂ ਜਾਂ ਪਿੱਛੇ ਚੀਜ਼ਾਂ ਵੇਖਦੇ ਆ, ਅੱਗੇ ਤਾਂ ਵੇਖਦੇ ਨਹੀਂ, ਬਾਕੀ ਕੰਮ ਸਹੀ ਆ, ਅੱਗੋਂ ਵੇਖਣ ਦੀ ਲੋੜ ਹੀ ਪੈਂਦੀ।
ਨਹੀਂ ਅੱਗੋਂ ਵੀ ਜਿੰਨੀ ਕੁ ਹੁੰਦੀ ਚਲੋ ਸਾਫ ਸੁਥਰੀਆਂ ਆ ਜਿੰਨੀ ਜੋਗੀਆਂ ਵੀ ਆ, ਕੋਈ ਗੱਲ ਤੇ ਚਲੋ ਇਹ ਆ ਵੀ ਥੋੜਾ ਜਿਹਾ ਭਾ ਪੜਤਾ ਆ, ਮਾਲ ਦੁੱਧ ਵਾਲਾ ਨਿਕਲ ਆਵੇ ਨਾ ਅਗਲੇ ਦੇ ਘਰੇ ਜਾ ਕੇ, ਤੇ ਫਿਰ ਅਗਲੇ ਦਾ ਮਨ ਠੰਡਾ ਸੰਦੀਪ ਸਿੰਘ ਹੋ ਜਾਂਦਾ ਆ।
ਹਾਂ ਨਹੀਂ ਚਲੋ ਭਾਈ ਜੀ, ਵੇਖੋ ਪਤਾ ਗੱਲ ਕੀ ਆ, ਉਹ ਚੀਜ਼ ਮਗਰੋਂ ਵੇਖਣ ਵਾਲੀ ਆ ਨਾ। ਹਾਂ ਬਸ ਜੀ ਬਸ ਬਸ, ਬਿਲਕੁਲ ਬਿਲਕੁਲ ਭਾਜੀ ਬਿਲਕੁਲ।
ਤੇ ਜਦੋਂ ਰੁਪਈਏ ਵੀ ਅਗਲਾ ਲਾ ਗਿਆ, ਤੇ ਬਾਕੀ ਇਹ ਇਸ ਮੁੱਲ ਨੂੰ ਤੇ ਚਲੋ ਮੈਂ ਕਹਿੰਦਾ ਨਹੀਂ ਜੋ ਮਾਲ ਤੇ ਵਿਕੀ, ਪਰ ਆਹ ਭਾਅ ਨੂੰ ਮੈਂ ਬੜੀ ਕਿਸੇ ਦੇ ਘਰੋਂ ਲਿਆ ਕੇ ਖਰਚੇ ਪਾ ਕੇ ਸਾਂਭ ਕੇ ਫੇਰ ਵੇਚ ਦੇਣੀ ਇਸ ਭਾਅ ਨੂੰ ਮੈਂ ਮੈਂ ਔਖੀ ਹੁੰਦੀ ਆ।
ਨਹੀਂ ਨਹੀਂ ਭਾਈ ਜੈ ਹੂੰ ਬੋਲੋ, ਬਿਲਕੁਲ ਬਿਲਕੁਲ ਔਖਾ ਜੀ ਔਖਾ।
ਚਲੋ ਇਹ ਆ ਵੀ ਹੁਣ ਆਪਾਂ ਜੋ ਹੋ ਗਿਆ ਕਿਰਪਾ ਮਾਲਕ ਦੀ, ਅੱਗੇ ਇੱਦਾਂ ਹੀ ਮਾਲਕ ਫੇਰ ਚੱਲੀ ਜਾਊਗਾ ਕੰਮ, ਫੇਰ ਆਈ ਜਾਣਗੇ ਵੇਚੀ ਜਾਵਾਂਗੇ।
ਚਲੋ ਬਸ ਜੀ ਬਸ, ਠੀਕ ਹੈ, ਬੋਲੋ ਫਿਰ।
ਤੁਹਾਡੀ ਦਇਆ ਗੁਰੂ ਰਾਮਦਾਸ ਦੀ ਕਿਰਪਾ ਦੀ ਬੁੱਕਲ 'ਚ ਬੈਠੇ ਆ, ਹਾਂ ਉਹਦੇ ਘਰ ਬੈਠੇ ਆ, ਹਰ ਇੱਕ ਦਾ ਚੜ੍ਹਦੀ ਕਲਾ ਕਰੇ ਕਾਰੋਬਾਰ।
ਚਲੋ ਜੀ, ਮਹਾਰਾਜ ਸਾਰਾ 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 ਦੇ ਭਾਜੀ।
ਇਹ ਇਹ ਬਿਜ਼ਨਸ ਆ, ਇਹ ਆ ਵੀ ਇਹਨੂੰ ਬਿਜ਼ਨਸ ਨੂੰ ਬਿਜ਼ਨਸ ਰੱਖੀਏ ਥੋੜ੍ਹਾ ਜਿਹਾ ਵੀ ਚਲੋ ਤਮਾਸ਼ਾ ਨਹੀਂ ਬਣਨਾ ਚਾਹੀਦਾ।
ਹਾਂਜੀ ਹਾਂਜੀ, ਬਿਜ਼ਨਸ ਹੈ ਜੀ। ਹਾਂਜੀ, ਤਮਾਸ਼ਾ ਨੇ, ਹਾਂ ਕੋਈ ਵੀ ਤਮਾਸ਼ਾ ਨਹੀਂ, ਬਿਲਕੁਲ ਬਿਲਕੁਲ।
ਕੋਈ ਵੀ ਸਿਸਟਮ ਆ ਨਾ ਉਹਦਾ ਤਮਾਸ਼ਾ ਨਹੀਂ ਬਣਨਾ ਚਾਹੀਦਾ, ਬਿਜ਼ਨਸ ਨੂੰ ਬਿਜ਼ਨਸ ਰੱਖੀਏ ਤੇ ਮਹਾਰਾਜ ਹੋਰ ਖੁਸ਼ ਹੁੰਦਾ ਆ, ਕਿਉਂ ਸਾਨੂੰ ਇਹਨੇ ਰੋਟੀ ਦਿੱਤੀ ਆ, ਇਹ ਸਾਰੀ ਸੰਸਾਰ ਹੀ ਇੱਥੇ ਆ, ਚਾਹੇ ਕੋਈ ਅਮੀਰ ਆ ਗਰੀਬ ਆ, ਹਰ ਇੱਕ ਨੇ ਸਵੇਰੇ ਭਾਵੇਂ ਕੋਈ ਪਾਈਆ ਦੁੱਧ ਲਿਆਉਂਦਾ, ਇਹਨਾਂ ਤੋਂ ਬਗੈਰ ਨਹੀਂ ਸਰਦਾ, ਇਹਨਾਂ ਤੋਂ ਬਗੈਰ ਨਹੀਂ ਸਰਨਾ।
ਹਾਂਜੀ ਚੰਗੀ, ਬਿਲਕੁਲ ਬਿਲਕੁਲ। ਰੋਟੀ ਦਿੱਤੀ ਆ, ਬਿਲਕੁਲ ਜੀ ਬਿਲਕੁਲ। ਨਹੀਂ ਸਰਨਾ, ਨਹੀਂ ਸਰਨਾ,
ਇਹ ਪਰੀਆਂ ਆ, ਇਹਨਾਂ ਦਾ ਇਹਨਾਂ ਦਾ ਦਿੱਤਾ ਖਾਣ ਦਾ, ਇਹਨਾਂ ਦਾ ਦੇ ਕੇ ਖਾਂਦੇ ਇੱਥੋਂ ਤੱਕ ਉੱਪੜੇ ਆ।
ਪਰ ਇਹ ਕਰਨਾ ਹੀ ਪੈਣਾ ਜੀ। ਹਾਂ ਨਾ ਨਾ, ਬਿਲਕੁਲ ਭਾਜੀ ਬਿਲਕੁਲ ਬਿਲਕੁਲ।
ਹਾਂ ਬਹੁਤ ਕਿਰਪਾ ਆ ਗੁਰੂ ਰਾਮਦਾਸ ਦੀ, ਕਿੱਥੇ ਕਿੱਥੇ ਪਹੁੰਚ ਗਈਆਂ ਇਹ।
ਗਾਣੇ ਵੇਲੇ ਕਿੱਥੇ ਕਿੱਥੇ ਪਹੁੰਚ ਗਏ ਜੀ, ਇਹਨਾਂ ਸਿਰ ਤੇ ਹੀ ਹੋਏ ਜੀ।
ਚਲੋ ਵੀ ਅੱਗੇ ਵੀ ਬੜੀ ਕਿਰਪਾ ਹੈਗਾ ਤੁਹਾਡੇ ਚੈਨਲ ਕਰਕੇ, ਹੋਰ ਬੜੀ ਕਿਰਪਾ ਹੈ, ਬੜੇ ਭੈਣ ਭਰਾ ਨਾਲ ਜੁੜੇ ਆ।
ਹਾਂਜੀ ਚਲੋ ਐ ਹੀ ਹੈ ਜੀ। ਤੇ ਚੈਨਲ ਸਾਡੇ ਨਾਲ ਬੜਾ ਚੱਲਿਆ, ਇਹ ਚੈਨਲ ਵੀ ਇਹਨਾਂ ਪਰ ਚੱਲਿਆ ਜੀ।
ਫੋਨ ਹਾਂਜੀ ਆ ਇਹਨਾਂ ਬਾਰੇ ਬਾਕੀ ਫੋਨ ਬੜੇ ਬਹੁਤ ਲੋਕਾਂ ਵਧੀਆ ਕੀਤੇ ਆ।
ਆ ਵੇਖਿਆ ਜਾਵੇ ਕਿ ਨਹੀਂ ਜੀ? ਹਾਂਜੀ ਹਾਂਜੀ
ਬਾਕੀ ਮੈਂ ਇੱਕ ਭੈਣ ਭਰਾ ਨੂੰ ਕਹੂੰਗਾ ਵਧੀਆ ਕਮੈਂਟ ਕਰਿਆ ਕਰੋ, ਜੇ ਕੋਈ ਸੁਝਾਅ ਦੇਣਾ ਵੀ ਦਿਆ ਕਰੋ।
ਹਾਂਜੀ ਹਾਂ ਹਾਂਜੀ,
ਫੋਨ ਕਰੋ, ਫੋਨ ਕਰਕੇ ਸੁਝਾਅ ਦਿਓ ਵੀ ਭਾਊ ਜੀ ਤੁਸੀਂ ਇੱਥੋਂ ਥੋੜ੍ਹਾ ਜਿਹਾ ਗਲਤ ਜੇ।
ਗਲਤ ਹੈ ਬਿਲਕੁਲ, ਇਹ ਸਾਰੇ ਬਿਲਕੁਲ ਬਿਲਕੁਲ ਜੀ,
ਕਿਉਂ ਅਸੀਂ ਆਪਣੀ ਗਲਤੀ ਸੁਧਾਰ ਸਕਦੇ ਹਾਂ, ਕਿਉਂ ਬੰਦਾ ਗਲਤੀਆਂ ਦਾ ਪੁਤਲਾ ਆ। ਬੰਦੇ ਨੂੰ ਆਪਣੀ ਜ਼ਿੰਦਗੀ 'ਚ ਗਲਤੀਆਂ ਸੌ ਹੋ ਜਾਂਦੀਆਂ। ਜੇ ਕੋਈ ਗਲਤੀ ਸਾਡੇ ਕੋਲ ਕਿਸੇ ਵੇਲੇ ਕੋਈ ਵੀਡੀਓ ਬਣਾਉਂਦੇ ਗੱਲਬਾਤ ਉਨੀ ਇੱਕੀ ਵੀ ਨਿਕਲ ਜੇ, ਉਹਦੇ ਬਾਰੇ ਸਾਨੂੰ ਕਹੋ ਤੁਹਾਡੇ ਕੋਲ ਆਹ ਥੋੜ੍ਹੀ ਗੱਲ ਗਲਤ ਹੋ ਗਈ ਹੈ।
ਬਿਲਕੁਲ ਹਾਂਜੀ, ਬਿਲਕੁਲ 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 ਜੀ,
ਕਿਉਂ ਜੀ? ਹਾਂ, ਇਹ ਗੱਲ ਇੰਨੀਆਂ ਹੀ। ਆਪਣਾ ਐਡਰੈਸ ਆ ਪਿੰਡ ਚਾਟੀਵਿੰਡ, ਤਹਿਸੀਲ ਜ਼ਿਲ੍ਹਾ ਅੰਮ੍ਰਿਤਸਰ, ਨਜ਼ਦੀਕ ਗੁਰਦੁਆਰਾ ਟਾਹਲਾ ਸਾਹਿਬ, ਸਾਹਿਬ ਸਿੰਘ ਨਾਂ ਰਾਠ ਕਰਕੇ ਜ਼ਿਆਦਾ ਸਾਨੂੰ ਪਿੰਡ 'ਚ ਕਹਿੰਦੇ ਆ।
ਬਸ ਜੀ।
ਤੇ ਬਾਕੀ ਅੱਗੋਂ ਪਿੱਛੋਂ ਵੀ ਤੁਹਾਡੀ ਦਇਆ ਨਾਲ ਮਾਲ ਹੁੰਦਾ ਆ, ਜਦੋਂ ਮਰਜ਼ੀ ਫੋਨ ਕਰੋ ਮੰਗਾਓ। ਆ ਨੀਲੀਆਂ ਮੀਂਹ ਦੇ ਬੜਾ ਕੀਤੀ ਸੀ ਮੰਗ ਮਈਆਂ ਦੇ, ਅਸੀਂ ਚਾਰ ਰੱਖੀਆਂ, ਤੁਹਾਨੂੰ ਵੀਡੀਓ ਵਿਖਾਈ ਆ, ਪਰ ਉਹ ਆਇਆ ਹੀ ਬੰਦਾ, ਉਹਨੇ ਲਈਆਂ ਹੀ ਚਾਰੇ ਆਣ ਕੇ ਨੀਲੀ ਦੀਆਂ।
ਆ ਤੁਸੀਂ ਹੈ ਚਾਰ। ਹਾਂਜੀ, ਹਾਂ, ਚਾਰ ਹੈ।
ਇੱਥੇ ਸਾਡੇ ਡੇਅਰੀ ਵਾਲਾ ਆ, ਖੜੀਆਂ ਡੇਅਰੀ ਵਾਲੇ ਨਹੀਂ ਆ।
ਹਾਂਜੀ, ਅੱਛਾ,
ਤੇ ਮੈਂ ਆਖਿਆ ਦੋ ਲੈ ਜਾ, ਚੱਲ ਦੋ ਹੋਰ ਲੈ ਜਾ, ਤੇ ਕਹਿੰਦਾ ਨਹੀਂ ਇਹੋ ਚਾਰੇ ਹੀ ਖੜਨੀਆਂ। ਮੈਂ ਕਿਹਾ ਵੀ ਲੈ ਜਾ, ਗਾਹਕ ਨੂੰ ਥੋੜ੍ਹਾ ਨਾਰਾਜ਼ ਕੀਤਾ ਜਾਂਦਾ।
ਆ ਲੈ ਨਾ ਨਾ, ਬਿਲਕੁਲ ਬਿਲਕੁਲ।
ਹੋਰ ਬਾਕੀ ਸਭ ਚੜ੍ਹਦੀ ਕਲਾ।
ਚਲੋ, ਸਤਿ ਸ਼੍ਰੀ ਅਕਾਲ।
ਚੰਗਾ ਜੀ, ਸੰਦੀਪ ਡੇਅਰੀ, ਸਤਿ ਸ੍ਰੀ ਅਕਾਲ।